ਫਿਰੋਜ਼ਪੁਰ ਦੇ ਵਿੱਚ ਸਰਕਾਰੀ ਸਕੂਲ ਲੜਕੇ ਅਤੇ ਸਰਕਾਰੀ ਸਕੂਲ ਲੜਕੀਆਂ ਦੇ ਬਾਹਰ ਟਰੈਫਿਕ ਪੁਲਿਸ ਦੇ ਵੱਲੋਂ ਨਾਕਾ ਲਾਇਆ ਗਿਆ। ਦੱਸ ਦਈਏ, ਕਈ ਨੌਜਵਾਨਾਂ ਦੇ ਵੱਲੋਂ ਸਕੂਲ ਦੀ ਛੁੱਟੀ ਤੋਂ ਬਾਅਦ ਹੁੱਲੜਬਾਜ਼ੀ ਕਰਨ ਦੀ ਸ਼ਿਕਾਇਤ ਜਿਹੜੀ ਆ ਉਹ ਟਰੈਫਿਕ ਪੁਲਿਸ ਨੂੰ ਮਿਲੀ ਸੀ, ਜਿਸ ਤੋਂ ਬਾਅਦ ਨਾਕਾ ਲਾ ਕੇ ਪ੍ਰੈਸ਼ਰ ਹੋਰਨ ਤੇ ਬਿਨਾਂ ਨੰਬਰ ਪਲੇਟ ਮੋਟਰਸਾਈਕਲ ਚਲਾਉਣ ਵਾਲੇ ਬੱਚਿਆਂ ਦੇ ਚਲਾਨ ਕੱਟੇ ਗਏ। ਇਸ ਦੌਰਾਨ ਕਈ ਮੋਟਰਸਾਈਕਲਾਂ ਨੂੰ ਬੰਦ ਵੀ ਕੀਤਾ ਗਿਆ। ਟਰੈਫਿਕ ਪੁਲਿਸ ਇੰਚਾਰਜ ਜਸਵਿੰਦਰ ਸਿੰਘ ਨੇ ਬੱਚੇ ਤੇ ਪੇਰੈਂਟਸ ਨੂੰ ਕਿਹਾ ਕਿ ਇਸ ਵੱਲ ਖਾਸ ਧਿਆਨ ਦੇਣ ਦੀ ਲੋੜ ਆ। ਜੇਕਰ ਕੋਈ ਅੰਡਰ ਏਜ ਬੱਚਾ ਬਾਈਕ ਜਾਂ ਸਕੂਟੀ ਚਲਾ ਰਿਹਾ ਤਾਂ ਉਸ ਨੂੰ ਸਕੂਟੀ ਨਾ ਦਿਓ। ਇਸ ਤੋਂ ਇਲਾਵਾ ਟਰੈਫਿਕ ਨਿਯਮਾਂ ਦੀ ਪਾਲਣਾ ਕਰੋ ਤਾਂ ਜੋ ਟਰੈਫਿਕ ਅਤੇ ਸਮਾਜ ਸਮੂਥਲੀ ਚੱਲ ਸਕੇ।
ਇਹ ਜੀ ਗਵਰਨਮੈਂਟ ਬॉयਜ਼ ਸਕੂਲ ਆ ਤੇ ਗਵਰਨਮੈਂਟ ਗਰਲਸ ਸਕੂਲ ਆ। ਇੱਥੋਂ ਪਬਲਿਕ ਦੀ ਕਾਫੀ ਕੰਪਲੇਂਟ ਸੀ, ਪੇਰੈਂਟਸ ਦੀ ਔਰ ਤੁਹਾਡੇ ਪੱਤਰਕਾਰ ਭਾਈਚਾਰੇ ਵੱਲੋਂ ਵੀ, ਵੀ ਇੱਥੋਂ ਜਦੋਂ ਛੁੱਟੀ ਟਾਈਮ ਹੁੰਦੀ ਹੈ ਤੇ ਮੁੰਡੇ ਬਹੁਤ ਤੇਜ਼ ਮੋਟਰਸਾਈਕਲ ਲਗਾਉਂਦੇ ਆ, ਬੁਲਟਾਂ ਦੇ ਪਟਾਕੇ ਮਰਾਉਂਦੇ ਆ। ਇਸ ਕਰਕੇ ਮੈਂ ਅੱਜ ਸਪੈਸ਼ਲ ਤੌਰ ਤੇ ਇੱਥੇ ਚੈਕਿੰਗ ਕੀਤੀ ਹੈ ਤੇ ਕਰ ਰਹੇ ਹਾਂ।
ਪ੍ਰੈਸ਼ਰ ਵਾਲੇ ਹੋਰਨ ਵੀ ਲੱਗੇ ਹੋਏ ਸੀਗੇ ਜਿਹੜੇ ਮੋਟਰਸਾਈਕਲ ਫੜੇ?
ਬਿਲਕੁਲ ਬਿਲਕੁਲ, ਪ੍ਰੈਸ਼ਰ ਹਾਰਨ ਲੱਗੇ ਆ ਛੋਟੇ ਮੋਟਰਸਾਈਕਲ ਤੇ ਵੱਡੇ ਜਿਹੜੇ ਅਨਆਥੋਰਾਈਜ਼ਡ ਨੇ। ਉਹ ਜਿਹੜਾ ਪ੍ਰੈਸ਼ਰ ਹਾਰਨ ਨਾ ਤਾਂ ਕਿਸੇ ਗੱਡੀ ਮੋਟਰਸਾਈਕਲ ਤੇ ਅਲਾਊਡ ਆ, ਇਹ ਛੋਟੇ ਮੋਟਰਸਾਈਕਲ ਤੇ ਵੀ ਲਾਈ ਫਿਰਦੇ ਨੇ। ਇਸ ਕਰਕੇ ਉਹਨਾਂ ਨੂੰ ਅੰਡਰ ਸੈਕਸ਼ਨ 207 ਦੇ ਵਿੱਚ ਬੰਦ ਥਾਣੇ ਕੀਤਾ ਗਿਆ ਤੇ ਚੈਕਿੰਗ ਜਾਰੀ ਹੈ। ਬਾਕੀ ਐਸਐਸਪੀ ਫਿਰੋਜ਼ਪੁਰ, ਮਾਨਯੋਗ ਐਸਐਸਪੀ ਫਿਰੋਜ਼ਪੁਰ ਸ਼੍ਰੀਮਤੀ ਸੋਮਿਆ ਮਿਸ਼ਰਾ ਜੀ, ਉਹਨਾਂ ਦੇ ਸਖਤ ਨਿਰਦੇਸ਼ ਨੇ ਕਿ ਭਾਵੇਂ ਕੋਈ ਵੀ ਹੋਵੇ, ਜਿਹੜਾ ਵੀ ਕਾਨੂੰਨ ਤੋੜਦਾ ਉਹਦੇ ਤੇ ਸਖਤ ਐਕਸ਼ਨ ਲਿਆ ਜਾਵੇਗਾ। ਇਸੇ ਕਰਕੇ ਐਕਸ਼ਨ ਲੈਂਦੇ ਹੋਏ ਇਹ ਮੋਟਰਸਾਈਕਲ ਸਾਰੇ ਥਾਣੇ ਬੰਦ ਕਰ ਦਿੱਤੇ ਜੀ।
ਕੀ ਅਪੀਲ ਕਰੋਗੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਇਦਾਂ ਦੀ ਹੁੱਲੜਬਾਜ਼ੀ ਕਰਦੇ ਹੈਗੇ ਆ ਸਕੂਲਾਂ ਦੇ ਬਾਹਰ ਜਾਂ ਪੇਰੈਂਟਸ ਨੂੰ?
ਮੈਂ ਤਾਂ ਇਹ ਅਪੀਲ ਕਰਾਂਗੇ ਜੀ ਤੁਹਾਡੇ ਮਾਧਿਅਮ ਰਾਹੀਂ ਵੀ ਵੇਖੋ ਬੱਚੇ, ਤੁਸੀਂ ਪੜ੍ਹਨ ਆਉਂਦੇ ਹੋ ਔਰ ਪੜ੍ਹੋ ਤੇ ਆਪਦਾ ਭਵਿੱਖ ਬਣਾਓ, ਆਪਦੇ ਮਾਂ ਪਿਓ ਦਾ ਵੀ ਨਾਮ ਰੋਸ਼ਨ ਕਰੋ। ਤੁਸੀਂ ਪੜ੍ਹਾਈ ਲਈ ਆਉਂਦੇ ਹੋ ਤੇ ਪੜ੍ਹਾਈ ਹੀ ਕਰਕੇ ਮੁੜੋ, ਹੁੱਲੜਬਾਜ਼ੀ ਦੇ ਵਿੱਚ ਕੁਝ ਨਹੀਂ ਹੈਗਾ। ਚਲੋ ਜੇ ਕੋਈ ਚਲਾਨ ਕੀਤਿਆਂ ਸੁਧਰਦਾ ਤੇ ਅਸੀਂ ਇਹ ਵੀ ਕਹਿੰਦੇ ਅੱਗੇ ਤੋਂ ਅਸੀਂ ਇਹ ਨੌਬਤ ਆਵੇ ਹੀ ਨਾ ਵੀ ਚਲਾਨ ਕਰਨਾ ਪਵੇ। ਇਹ ਕਰਕੇ ਸਿਆਣੇ ਬਣੋ। ਮੇਰੀ ਇਹ ਟਰੈਫਿਕ ਪੁਲਿਸ ਫਿਰੋਜ਼ਪੁਰ ਵੱਲੋਂ ਅਪੀਲ ਆ। ਮਾਪਿਆਂ ਨੂੰ ਇਹ ਅਪੀਲ ਆ ਜੀ, ਵੇਖੋ ਵੀ ਵੱਡੇ ਵਹੀਕਲ ਨਾ ਦਿਓ। ਮੈਂ ਕੱਲ੍ਹ ਹੀ ਇੱਧਰ ਡੀਸੀ ਮਾਡਲ ਸਾਈਡ ਚੈਕਿੰਗ ਕੀਤੀ ਤੇ ਚਾਰ ਬੁਲਟ ਬੰਦ ਕੀਤੇ ਨੇ, ਜਿਹਦੇ ਵਿੱਚ ਅੰਡਰ ਏਜ ਬੱਚੇ ਨੇ ਜੀ। ਅੰਡਰ ਏਜ ਫੈਂਸ ਲਾ ਕੇ ਮੋਟਰਸਾਈਕਲ ਥਾਣੇ ਬੰਦ ਖੜੇ ਨੇ। ਤੇ ਇਹ ਗੱਲ ਕਰਨ, ਜੇ ਮਾਪੇ ਬੁਲਟ ਦਿੰਦੇ ਆ ਤੇ ਬੱਚੇ ਲਿਆਉਂਦੇ ਆ, ਕਿਤੇ ਨਾ ਕਿਤੇ ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਤੇ ਬਾਕੀ ਫਿਰੋਜ਼ਪੁਰ ਦੇ ਲੋਕ ਬੜੇ ਸੁਲਝੇ ਤੇ ਸਿਆਣੇ ਨੇ। ਮੈਨੂੰ ਉਮੀਦ ਹੈ ਮੇਰੀ ਅਪੀਲ ਦੇ ਉੱਤੇ ਉਹ ਗੌਰ ਕਰਨਗੇ ਤੇ ਨਤੀਜੇ ਸਾਰਥਕ ਹੋਣਗੇ। ਇਹ ਜੀ ਗਵਰਨਮੈਂਟ ਬॉयਜ਼ ਸਕੂਲ ਆ ਤੇ ਗਵਰਨਮੈਂਟ ਗਰਲਸ ਸਕੂਲ ਆ। ਇੱਥੋਂ ਪਬਲਿਕ ਦੀ ਕਾਫੀ ਕੰਪਲੇਂਟ ਸੀ, ਪੇਰੈਂਟਸ ਦੀ ਔਰ ਤੁਹਾਡੇ ਪੱਤਰਕਾਰ ਭਾਈਚਾਰੇ ਵੱਲੋਂ ਵੀ, ਵੀ ਇੱਥੋਂ ਜਦੋਂ ਛੁੱਟੀ ਟਾਈਮ ਹੁੰਦੀ ਹੈ ਤੇ ਮੁੰਡੇ ਬਹੁਤ ਤੇਜ਼ ਮੋਟਰਸਾਈਕਲ ਲਗਾਉਂਦੇ ਆ, ਬੁਲਟਾਂ ਦੇ ਪਟਾਕੇ ਮਰਾਉਂਦੇ ਆ। ਇਸ ਕਰਕੇ ਮੈਂ ਅੱਜ ਸਪੈਸ਼ਲ ਤੌਰ ਤੇ ਇੱਥੇ ਚੈਕਿੰਗ ਕੀਤੀ ਹੈ ਤੇ ਕਰ ਰਹੇ ਹਾਂ।
ਪ੍ਰੈਸ਼ਰ ਵਾਲੇ ਹੋਰਨ ਵੀ ਲੱਗੇ ਹੋਏ ਸੀਗੇ ਜਿਹੜੇ ਮੋਟਰਸਾਈਕਲ ਫੜੇ?
ਬਿਲਕੁਲ ਬਿਲਕੁਲ, ਪ੍ਰੈਸ਼ਰ ਹਾਰਨ ਲੱਗੇ ਆ ਛੋਟੇ ਮੋਟਰਸਾਈਕਲ ਤੇ ਵੱਡੇ ਜਿਹੜੇ ਅਨਆਥੋਰਾਈਜ਼ਡ ਨੇ।
ਉਹ ਜਿਹੜਾ ਪ੍ਰੈਸ਼ਰ ਹਾਰਨ ਨਾ ਤਾਂ ਕਿਸੇ ਗੱਡੀ ਮੋਟਰਸਾਈਕਲ ਤੇ ਅਲਾਊਡ ਆ, ਇਹ ਛੋਟੇ ਮੋਟਰਸਾਈਕਲ ਤੇ ਵੀ ਲਾਈ ਫਿਰਦੇ ਨੇ। ਇਸ ਕਰਕੇ ਉਹਨਾਂ ਨੂੰ ਅੰਡਰ ਸੈਕਸ਼ਨ 207 ਦੇ ਵਿੱਚ ਬੰਦ ਥਾਣੇ ਕੀਤਾ ਗਿਆ ਤੇ ਚੈਕਿੰਗ ਜਾਰੀ ਹੈ। ਬਾਕੀ ਐਸਐਸਪੀ ਫਿਰੋਜ਼ਪੁਰ, ਮਾਨਯੋਗ ਐਸਐਸਪੀ ਫਿਰੋਜ਼ਪੁਰ ਸ਼੍ਰੀਮਤੀ ਸੋਮਿਆ ਮਿਸ਼ਰਾ ਜੀ, ਉਹਨਾਂ ਦੇ ਸਖਤ ਨਿਰਦੇਸ਼ ਨੇ ਕਿ ਭਾਵੇਂ ਕੋਈ ਵੀ ਹੋਵੇ, ਜਿਹੜਾ ਵੀ ਕਾਨੂੰਨ ਤੋੜਦਾ ਉਹਦੇ ਤੇ ਸਖਤ ਐਕਸ਼ਨ ਲਿਆ ਜਾਵੇਗਾ। ਇਸੇ ਕਰਕੇ ਐਕਸ਼ਨ ਲੈਂਦੇ ਹੋਏ ਇਹ ਮੋਟਰਸਾਈਕਲ ਸਾਰੇ ਥਾਣੇ ਬੰਦ ਕਰ ਦਿੱਤੇ ਗਏ।
ਕੀ ਅਪੀਲ ਕਰੋਗੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਇਦਾਂ ਦੀ ਹੁੱਲੜਬਾਜ਼ੀ ਕਰਦੇ ਹੈਗੇ ਆ ਸਕੂਲਾਂ ਦੇ ਬਾਹਰ ਜਾਂ ਪੇਰੈਂਟਸ ਨੂੰ?
ਮੈਂ ਤਾਂ ਇਹ ਅਪੀਲ ਕਰਾਂਗਾ ਜੀ ਤੁਹਾਡੇ ਮਾਧਿਅਮ ਰਾਹੀਂ ਵੀ ਵੇਖੋ ਬੱਚੇ, ਤੁਸੀਂ ਪੜ੍ਹਨ ਆਉਂਦੇ ਹੋ ਔਰ ਪੜ੍ਹੋ ਤੇ ਆਪਦਾ ਭਵਿੱਖ ਬਣਾਓ, ਆਪਦੇ ਮਾਂ ਪਿਓ ਦਾ ਵੀ ਨਾਮ ਰੋਸ਼ਨ ਕਰੋ। ਤੁਸੀਂ ਪੜ੍ਹਾਈ ਲਈ ਆਉਂਦੇ ਹੋ ਤੇ ਪੜ੍ਹਾਈ ਹੀ ਕਰਕੇ ਮੁੜੋ, ਹੁੱਲੜਬਾਜ਼ੀ ਦੇ ਵਿੱਚ ਕੁਝ ਨਹੀਂ ਹੈਗਾ। ਚਲੋ ਜੇ ਕੋਈ ਚਲਾਨ ਕੀਤਿਆਂ ਸੁਧਰਦਾ ਤੇ ਅਸੀਂ ਇਹ ਵੀ ਕਹਿੰਦੇ ਅੱਗੇ ਤੋਂ ਅਸੀਂ ਇਹ ਨੌਬਤ ਆਵੇ ਹੀ ਨਾ ਵੀ ਚਲਾਨ ਕਰਨਾ ਪਵੇ। ਇਹ ਕਰਕੇ ਸਿਆਣੇ ਬਣੋ। ਮੇਰੀ ਇਹ ਟਰੈਫਿਕ ਪੁਲਿਸ ਫਿਰੋਜ਼ਪੁਰ ਵੱਲੋਂ ਅਪੀਲ ਆ।
ਮਾਪਿਆਂ ਨੂੰ ਕੀ ਅਪੀਲ?
ਮਾਪਿਆਂ ਨੂੰ ਇਹ ਅਪੀਲ ਆ ਜੀ, ਵੇਖੋ ਵੀ ਵੱਡੇ ਵਹੀਕਲ ਨਾ ਦਿਓ। ਮੈਂ ਕੱਲ੍ਹ ਹੀ ਇੱਧਰ ਡੀਸੀ ਮਾਡਲ ਸਾਈਡ ਚੈਕਿੰਗ ਕੀਤੀ ਤੇ 4 ਬੁਲਟ ਬੰਦ ਕੀਤੇ ਨੇ, ਜਿਹਦੇ ਵਿੱਚ ਅੰਡਰ ਏਜ ਬੱਚੇ ਨੇ ਜੀ। ਅੰਡਰ ਏਜ ਫੈਂਸ ਲਾ ਕੇ ਮੋਟਰਸਾਈਕਲ ਥਾਣੇ ਬੰਦ ਖੜੇ ਨੇ। ਤੇ ਇਹ ਗੱਲ ਕਰਨ ਜੇ ਮਾਪੇ ਬੁਲਟ ਦਿੰਦੇ ਆ ਤੇ ਬੱਚੇ ਲਿਆਉਂਦੇ ਆ, ਕਿਤੇ ਨਾ ਕਿਤੇ ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਤੇ ਬਾਕੀ ਫਿਰੋਜ਼ਪੁਰ ਦੇ ਲੋਕ ਬੜੇ ਸੁਲਝੇ ਤੇ ਸਿਆਣੇ ਨੇ, ਮੈਨੂੰ ਉਮੀਦ ਹੈ ਮੇਰੀ ਅਪੀਲ ਦੇ ਉੱਤੇ ਉਹ ਗੌਰ ਕਰਨਗੇ ਤੇ ਨਤੀਜੇ ਸਾਰਥਕ ਹੋਣਗੇ।